ਮੇਰਾ ਮੰਨਣਾ ਇਹ ਹੈ, ਇੱਕ ਨਸ਼ਾ, ਇੱਕ ਭ੍ਰਿਸ਼ਟਾਚਾਰ, ਇਹ ਦੋ ਚੀਜ਼ਾਂ ਕੋਈ ਵੀ ਰਾਜਨੀਤਿਕ ਪਾਰਟੀ ਚਾਹੁੰਦੇ ਹੋਏ ਵੀ ਕੱਲੀ ਖਤਮ ਨਹੀਂ ਕਰ ਸਕਦੀ। ਇਹਦੇ ਲਈ ਲੋਕਾਂ 'ਚ ਅਵੇਅਰਨੈਸ ਤੇ ਲੋਕਾਂ ਦਾ ਸਮਰਥਨ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹਦੀ ਨਿੱਕੀ ਜਿਹੀ ਐਗਜ਼ਾਮਪਲ ਦਿੰਦਾ। ਮੰਨ ਲਓ ਤੁਸੀਂ ਤੇ ਮੈਂ ਚਾਚੇ ਤਾਇਆਂ ਦੇ ਮੁੰਡੇ ਹੋ।
ਜੀ ਬਾਈ।
ਆਪਣਾ ਮੋਟਰ ਦਾ ਕਨੈਕਸ਼ਨ 2016 ਚ ਵੰਡੇ। ਹੁਣ ਉਹ ਤੁਹਾਨੂੰ ਵੀ ਡਿਮਾਂਡ ਨੋਟਿਸ ਮਿਲ ਗਿਆ, ਮੈਨੂੰ ਵੀ ਮਿਲ ਗਿਆ। ਹੁਣ ਤੁਸੀਂ ਅਕਾਲੀ ਦਲ ਦੇ ਬੰਦੇ ਹੋ, ਮੈਂ congress ਦਾ ਬੰਦਾ। ਮੰਨ ਲਓ ਮੇਰਾ ਡਿਮਾਂਡ ਨੋਟਿਸ ਕੁਦਰਤੀ ਮਹੀਨਾ ਪਹਿਲਾਂ ਆ ਗਿਆ, ਤੁਹਾਡਾ ਮਹੀਨਾ ਬਾਅਦ ਚ ਆਇਆ। ਹੁਣ ਤੁਸੀਂ ਐਸਡੀਓ ਕੋਲੇ ਗਏ ਵੀ ਐਸਡੀਓ ਸਾਹਿਬ, ਆਹ ਚੱਕੋ 20,000 ਰੁਪਇਆ, ਰਿੰਪੀ ਦੇ ਮੋਟਰ ਨਹੀਂ ਲੱਗਣੀ ਚਾਹੀਦੀ, ਮੇਰੇ ਪਹਿਲਾਂ ਲਾ ਦੇ।
ਹਾਂ, ਸਹੀ ਹੈ ਜੀ।
ਇਹ ਸਾਡੇ ਖੂਨ ਚ ਹੈ ਹਨਾ?
ਹੈਗਾ ਬਾਈ, ਹੈਗਾ।
ਕਿਸੇ ਕੰਨੀ ਉਂਗਲ ਕਰਨਾ, ਕਿਸੇ ਨੂੰ ਕਹਿਣਾ ਬਹੁਤ ਸੌਖਾ ਹੁੰਦਾ।
ਸੌਖਾ ਹੈ ਜੀ।
ਸੋ ਮੈਨੂੰ ਲੱਗਦਾ ਵੀ ਆਪਾਂ ਬੱਚਿਆਂ ਨੂੰ education ਇਹ ਜਿਹੀ ਦਈਏ ਵੀ ਇੱਕ ਤਾਂ ਤੁਸੀਂ ਆਪਦਾ ਟਾਰਗੇਟ ਸੈੱਟ ਕਰੋ, ਕਿਸੇ ਦੀ ਨਿੰਦਿਆ ਤੇ ਚੁਗਲੀ ਬੰਦ ਕਰੋ, ਆਪਦੀ ਸੱਚਾਈ ਦੇ ਰਾਹ ਤੇ ਚੱਲੋ। ਜੋ ਤੁਸੀਂ ਅਰਨ ਕਰਨਾ ਚਾਹੁੰਦੇ ਹੋ, ਉਹ ਆਪਦੀ ਕਾਬਲੀਅਤ ਦੇ ਹਿਸਾਬ ਨਾਲ ਅਰਨ ਕਰੋ, ਨਾ ਕਿ ਪੈਸੇ ਦੇ ਹਿਸਾਬ ਨਾਲ ਅਰਨ ਕਰੋ। ਹੁਣ ਲੀਡਰਾਂ ਨੂੰ ਹਰ ਬੰਦਾ ਕਹਿੰਦਾ ਜੀ ਭ੍ਰਿਸ਼ਟਾਚਾਰ ਹੈ, ਐਮਬੀਬੀਐਸ ਦੀਆਂ ਸੀਟਾਂ ਨਿਕਲਦੀਆਂ। ਮੈਨੂੰ ਦੱਸੋ, ਪੰਜਾਬ ਚੋਂ ਚੁਣਵਾਂ ਬੰਦੇ ਹੋਣਗੇ, ਜੇ ਤੁਹਾਡੇ ਬੱਚੇ ਦੇ ਨੰਬਰ 98 ਹੈ ਤੇ ਮੇਰੇ ਵਾਲੇ ਦੇ 96 ਹੈ, ਤੁਹਾਡੇ ਕੋਲੇ ਰੁਪਈਏ ਹੈ ਨਹੀਂ, ਮੇਰੇ ਕੋਲੇ ਹੈਗੇ ਆ, ਮੈਂ ਕਹੂੰ ਯਾਰ 98 ਵਾਲੇ ਸਿੱਧੂ ਸਾਹਿਬ ਦੇ ਜਵਾਕ ਨੂੰ ਪਾਸੇ ਕਰੋ, ਆ ਚੱਕੋ 20 ਲੱਖ, ਮੇਰੇ ਵਾਲੇ ਦੀ ਐਡਮਿਸ਼ਨ ਫਿਰ ਇਹ ਵੀ ਭ੍ਰਿਸ਼ਟਾਚਾਰ ਹੈ।
ਮੇਰੇ ਵਾਲੇ ਦੀ ਕਰ ਲਓ।
ਤੁਸੀਂ ਇੱਕ ਬੰਦੇ ਦਾ ਜੀਵਨ ਹੀ ਖਰਾਬ ਕਰਤਾ, ਜ਼ਿੰਦਗੀ ਖਰਾਬ ਕਰਤੀ। ਸੋ ਮੇਰਾ ਮੰਨਣਾ ਇਹ ਹੈ, ਪਹਿਲਾਂ ਲੋਕ ਆਪਦੇ ਆਪ ਨੂੰ ਸੁਧਾਰਨ। ਜੇ ਅਸੀਂ ਸੁਧਰ ਗਏ ਤਾਂ ਮੈਂ ਲਿਖ ਕੇ ਦਿੰਨਾ, ਕਿਸੇ ਲੀਡਰ ਦੀ ਜ਼ਰੂਰਤ ਨਹੀਂ ਉਹ ਤੁਹਾਡੇ ਤੋਂ 1 ਰੁਪਿਆ ਮੰਗ ਕੇ ਦਿਖਾ ਦੇ, ਕਿਸੇ ਅਫਸਰ ਦੀ ਜ਼ਰੂਰਤ ਨਹੀਂ ਉਹ ਤੁਹਾਡੇ ਤੋਂ ਰੁਪਿਆ ਲੈ ਕੇ ਦਿਖਾ ਦੇ। ਸੋ ਲੋਕਾਂ ਨੂੰ ਬਦਲਣਾ ਪਊਗਾ। ਹੁਣ ਨਸ਼ੇ ਦੀ ਜਿਹੜੀ ਗੱਲ ਆ ਬਾਈ, ਨਸ਼ਾ ਨਾ ਬਾਈ ਅਸੀਂ ਬੰਦ ਕਰਨਾ ਚਾਹੁੰਦੇ ਆ 19 ਸਾਲ ਦੇ ਮੁੰਡੇ 'ਚ, 24 ਸਾਲ ਦੇ ਮੁੰਡੇ 'ਚ, ਇਹ ਕਦੇ ਹੋ ਹੀ ਨਹੀਂ ਸਕਦਾ। 19 ਸਾਲ ਦਾ ਬੰਦਾ ਨਾ ਮਾਂ ਪਿਓ ਦੇ ਕੰਟਰੋਲ 'ਚ ਹੈ, ਨਾ ਪਿੰਡ ਦੀ ਪੰਚਾਇਤ ਦੇ ਕੰਟਰੋਲ 'ਚ ਹੈ, ਨਾ ਕਿਸੇ ਹੋਰ ਦੇ ਕੰਟਰੋਲ 'ਚ ਹੈ, ਉਹ ਆਪੇ ਤੋਂ ਬਾਹਰ ਹੈ। ਉਹ ਆਪਦੀ ਚੀਜ਼ ਕਹਿੰਦਾ ਵੀ ਮੈਂ ਯਾਰ ਆਪਦੀ ਜ਼ਿੰਦਗੀ ਜਿਉਣੀ ਹੈ, ਮੈਂ ਤਾਂ ਆਪਦੇ ਚਿੱਟੇ ਦੇ ਲੇਖੇ ਆਪਦੀ ਜ਼ਿੰਦਗੀ ਲਾਉਣੀ ਤੁਸੀਂ ਰੋਕਣ ਵਾਲੇ ਕੌਣ ਹੋ?
ਉਹ ਆਪਦੇ ਪੀਅਰ ਗਰੁੱਪ 'ਚ ਰਹਿੰਦਾ ਹੈ। ਲਾਉਣੀ ਹੈ। ਨਹੀਂ ਆ।
ਸੋ ਨਸ਼ਾ ਰੁਕੂਗਾ ਗਰਾਊਂਡ ਤੇ ਜਦੋਂ ਅਸੀਂ ਉਤਰਾਂਗੇ। ਜਿਹੜੇ ਸਾਡੇ 2-2 3-3 ਸਾਲ ਦੇ ਬੱਚੇ ਐ, ਉਹ ਸਕੂਲਾਂ 'ਚ ਜਾਂਦੇ ਐ, ਮੈਨੂੰ ਲੱਗਦਾ ਇਦਾਂ ਦੀ education ਹੋਣੀ ਚਾਹੀਦੀ ਹੈ, ਉਹਨਾਂ ਨੂੰ ਅਸੀਂ ਦੱਸੀਏ ਵੀ ਸਾਡੇ ਏਰੀਏ 'ਚੋਂ ਮੰਨ ਲਓ ਹੁਣ ਓਲੰਪੀਅਨ ਪੈਦਾ ਹੋ ਰਹੇ ਐ, ਸਵਰਨ ਸਿੰਘ ਵਿਰਕ ਲਾ ਲਓ ਜਾਂ ਹੋਰ ਬੰਦੇ ਲਾ ਲਓ, ਹਨਾ, ਵੀ ਆਹ ਪੁੱਤ ਇਹ ਸਵਰਨ ਸਿੰਘ ਵਿਰਕ ਹੈ, ਇਹਦੇ ਪਿਓ ਕੋਲੇ ਜ਼ਮੀਨ ਸੀ 2 ਕਿੱਲੇ, ਇਹ ਮੁੰਡਾ ਇੱਥੇ ਆਮ ਪਰਿਵਾਰ ਚ ਉੱਠਿਆ, ਫੌਜ 'ਚ ਭਰਤੀ ਹੋਇਆ, ਕਦੇ ਜ਼ਿੰਦਗੀ 'ਚ ਨਸ਼ਾ ਨਹੀਂ ਕਰਿਆ, ਇਹਨੇ ਗੇਮ ਸ਼ੁਰੂ ਕਰੀ, ਅਰਜਨਾ ਅਵਾਰਡ ਮਿਲ ਗਿਆ, ਓਲੰਪੀਅਨ ਬਣ ਗਿਆ, ਅੱਜ ਐਡੀ ਵਧੀਆ ਜ਼ਿੰਦਗੀ ਜਿਉਂਦਾ। ਆਹ ਬੰਦਾ ਪੁੱਤ ਫਲਾਨਾ ਹੈ, ਇਹਦੇ ਪਿਓ ਕੋਲੇ ਜ਼ਮੀਨ ਤਾਂ ਬਹੁਤ ਸੀ, ਇਹ ਪੜ੍ਹਿਆ ਵੀ ਠੀਕ ਸੀ, ਇਹ 12ਵੀਂ 'ਚ ਨਸ਼ੇ 'ਚ ਪੈ ਗਿਆ, ਅੱਜ ਇਹਦੇ ਕੋਲੇ ਨਾ ਜ਼ਮੀਨ ਦਾ ਔੜ ਹੈ, ਨਾ ਇਹਦੀ ਪਿੰਡ 'ਚ ਇੱਜ਼ਤ ਹੈ, ਇਹ ਪੁੱਤ ਖਤਮ ਹੋ ਗਿਆ। ਸੋ ਇਹ ਸਾਨੂੰ ਬਈ ਬੱਚਿਆਂ ਨੂੰ ਸਮਝਾਉਣਾ ਪਊ ਤੇ ਦੱਸਣਾ ਪਊ। ਇਹ ਦੱਸਣਾ ਕਦੋਂ ਪਊ? ਨਿੱਕੀ ਉਮਰ 'ਚ। ਜਦੋਂ ਵੱਡੇ ਹੋ ਗਏ, ਉਹਨਾਂ ਨੂੰ ਪਤਾ ਲੱਗ ਗਿਆ ਯਾਰ ਆਪਾਂ ਇਹ ਚੀਜ਼ ਮੂੰਹ 'ਚ ਨਹੀਂ ਪਾਉਣੀ। ਹੁਣ ਆਹ ਮੁੰਡਾ ਇੱਕ pinkajarg ਹੈ, ਕਬੱਡੀ ਦਾ ਪਲੇਅਰ ਹੈ, ਉਹ ਛੋਟੇ ਬੱਚਿਆਂ ਨੂੰ ਗਰਾਊਂਡ ਨਾਲ ਜੋੜ ਰਿਹਾ। ਜਿਹੜਾ ਬੰਦਾ ਗਰਾਊਂਡ ਨਾਲ ਜੁੜ ਗਿਆ, ਉਹ ਛੇਤੀ ਛੇਤੀ ਨਸ਼ਾ ਨਹੀਂ ਕਰਦਾ।